ਉਮਰ ਕਿੰਨੀ ਆ ਬਾਈ ਇਹਦੀ?
ਇਹਦੀ ਵੀਰੇ ਉਮਰ ਅਠਾਰਾਂ ਮਹੀਨੇ ਦੀ ਆ।
ਕੁੱਲ ਅਠਾਰਾਂ ਮਹੀਨੇ। ਤਰਸ ਬਾਡੀ ਬੂਡੀ ਦਿਖਾ ਦੇ ਓਏ, ਬਾਡੀ ਬੂਡੀ ਦੀ ਲੰਬਾਈ ਲੰਬੂਈ ਦਿਖਾ ਦੇ।
ਹਾਂ
ਉੱਤੇ ਤੋਂ ਸੱਜਣੋ ਇਹਦੀ ਬਾਡੀ ਬੂਡੀ ਵੀ ਦੇਖ ਸਕਦੇ ਹੋ ਬਾਈ, ਬਾ ਕਮਾਲ ਬਾਡੀ ਹੈ ਇਹਦੀ। ਤੇ ਮੇਨ ਗੱਲ ਆ ਜਿਹੜੀ ਇਹ ਹੈਗਾ ਹਰੀਕੇ ਵਾਲੇ ਹਰੀਕੇ ਵਾਲੇ ਡਾਇਮੰਡ ਦਾ, ਹਰੀਕੇ ਪੱਤਨ ਵਾਲਾ ਡਾਇਮੰਡ ਸਾਰਾ ਨੀਲੀ ਰਾਵੀ ਦਾ।
ਹਾਂਜੀ ਵੀਰੇ,
ਜਿਹੜੇ ਸੱਜਣ ਨੀਲੀ ਰਾਵੀ ਬਾਰੇ ਥੋੜੀ ਬਹੁਤੀ ਜਾਣਕਾਰੀ ਰੱਖਦੇ ਨੇ ਉਹ ਬਾਈ ਹਰੀਕੇ ਵਾਲੇ ਡਾਇਮੰਡ ਨੂੰ ਜਾਣਦੇ ਨੇ। ਮੇਰਾ ਖਿਆਲ ਹੈ ਉਹਦੀ ਮਦਰ ਦਾ ਵੀ ਵੀਹ ਪਲੱਸ ਦੀ ਰਿਕਾਰਡ ਆ ਬਾਈ, ਹਨਾ?
ਹਾਂਜੀ ਹਾਂਜੀ ਵੀਰੇ।
ਇਹਦੀ ਮਦਰ ਥੱਲੇ ਦੁੱਧ ਕਿੰਨਾ ਕੁ ਬਾਈ?
ਇਹਦੀ ਮਦਰ ਥੱਲੇ ਵੀਰੇ ਸੋਲਾਂ ਪਲੱਸ ਆ।
ਸੋਲਾਂ ਪਲੱਸ ਚੱਲਦੀ ਆ। ਸੂਆ ਕਿਹੜਾ ਉਹਦਾ?
ਹਾਂਜੀ, ਉਹਦਾ ਵੀਰੇ ਹੁਣ ਤੀਜਾ ਸੂਆ ਸੂਣਾ ਉਹਨੇ।
ਤੀਜਾ ਸੂਣਾ, ਦੂਜੇ ਸੂਏ ਦਾ ਰਿਕਾਰਡ ਆ ਸੱਜਣੋ ਸੋਲਾਂ ਪਲੱਸ ਦਾ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਪਹੁੰਚ ਚੁੱਕੇ ਆਂ ਬਾਈ ਪਿੰਡ ਬੁਰਜ ਹਰੀਕੇ, ਨੇੜੇ ਰਾਏਕੋਟ ਸ਼ਹਿਰ ਤੇ ਜ਼ਿਲ੍ਹਾ ਰਹਿ ਜਾਂਦਾ ਬਾਈਆਂ ਨੂੰ ਲੁਧਿਆਣਾ, ਕਿਉਂਕਿ ਜਿਵੇਂ ਤੁਹਾਨੂੰ ਪਤਾ ਹੀ ਆ ਅਕਸਰ ਆਪਾਂ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਵੀਡੀਓ ਸ਼ੂਟ ਕਰਦੇ ਰਹਿੰਦੇ ਆ। ਤੇ ਅੱਜ ਵੀਡੀਓ ਥੋੜੀ ਅਲੱਗ ਹੋਣ ਵਾਲੀ ਆ। ਇੱਕ ਤਾਂ ਆਹ ਕੱਟਾ ਹੈਗਾ ਬਾਈ ਕੋਲੇ ਫੋਰ ਸੇਲ, ਚੰਗੇ ਸੀਮਨ ਦਾ ਤੇ ਮਦਰ ਦਾ ਰਿਕਾਰਡ ਵੀ ਚੰਗਾ ਹੈ। ਤੇ ਬਾਕੀ ਜਿਹੜੇ ਜਾਨਵਰਾਂ ਤੇ ਹੁਣ ਤਰਸ ਮਾਰੀ ਜਾਂਦਾ ਕੈਮਰਾ ਨਾਲ, ਸਾਰੀ ਨੀਲੀ ਦੇ ਜਾਨਵਰ ਨੇ ਸੱਜਣੋ। ਜਦੋਂ ਘਰੇ ਆਏ ਨਾ ਯਾਰ ਬਾਈ ਦੇ, ਮਨ ਇੱਕੋ ਦਮ ਦੇਖ ਕੇ ਨੀਲੀ ਦੇ ਸਾਰੇ ਜਾਨਵਰ ਮਨ ਖੁਸ਼ ਹੋ ਗਿਆ ਯਾਰ। ਇਸ ਤੋਂ ਪਹਿਲਾਂ ਆਪਾਂ ਆਪਣੇ ਪੇਜ ਤੇ ਲਾਈਵ ਵੀ ਚਲਾ ਕੇ ਹਟਿਆ। ਜਿਹੜੇ ਸੱਜਣ ਆਪਣੇ ਕਿਸਾਨ ਪਸ਼ੂ ਪਾਲਕ ਨਾਮ ਦੇ ਫੇਸਬੁੱਕ ਦੇ ਪੇਜ ਨਾਲ ਹਜੇ ਜੁੜੇ ਨਹੀਂ, ਉਹ ਪੇਜ ਨਾਲ ਵੀ ਜੁੜ ਜਿਓ ਬਾਈ। ਤੇ ਪੇਜ ਤੋਂ ਆਪਾਂ ਲਾਈਵ ਵੀ ਚਲਾਉਣੇ ਹੁੰਦੇ ਆ, ਉਹ ਤੁਸੀਂ ਸ਼ੇਅਰ ਵੀ ਕਰਨਾ ਹੈ, ਕਿਉਂਕਿ ਤੁਹਾਡੀ ਸ਼ੇਅਰਿੰਗ ਦੇ ਨਾਲ ਹੀ ਸੱਜਣੋ ਆਪਣੀ ਵੀਡੀਓ ਅੱਗੇ ਦੀ ਅੱਗੇ ਜਾਣੀ ਆ। ਤੇ ਮੰਨ ਲਓ ਹਜ਼ਾਰਾਂ ਚ, ਲੱਖਾਂ ਚ, ਅੱਗੇ ਮਿਲੀਅਨਾਂ ਚ ਤੁਸੀਂ ਨਹੀਂ ਭੇਜਣਾ ਤੁਹਾਡੇ ਭਾਈ ਨੂੰ। ਤੇ ਅੱਜ ਦਿਖਾਊਂਗਾ ਨੀਲੀ ਰਾਵੀ ਦੇ ਜਾਨਵਰ ਤੇ ਨੀਲੀ ਦੇ ਜਾਨਵਰਾਂ ਬਾਰੇ ਟੋਟਲ ਜਾਣਕਾਰੀ ਲਊਂਗਾ ਬਾਈ ਤੋਂ ਵੀ ਇਹ ਨਸਲ ਦੀ ਪਛਾਣ ਕੀ ਹੁੰਦੀ ਆ ਤੇ ਠੰਡੀ ਸੀਲ ਕਿਵੇਂ ਆ, ਜਿਵੇਂ ਸੁਣਦੇ ਆਉਂਦੇ ਆ। ਸਾਰੀ ਗੱਲਬਾਤ ਬਾਈ ਨਾਲ ਕਰਾਉਣੇ ਆ। ਆਜੋ ਬਾਈ, ਨਾਮ ਦੱਸ ਦਿਓ ਜੀ।
ਹਾਂਜੀ, ਮੇਰਾ ਨਾਮ ਵੀਰੇ ਮਨਜਿੰਦਰ ਸਿੰਘ।
ਮਨਜਿੰਦਰ ਸਿੰਘ, ਪਿੰਡ ਹਰੀਕੇ ਬੁਰਜ ਹੈ ਨਾ?
ਹਾਂਜੀ, ਬੁਰਜ ਹਰੀ ਸਿੰਘ ਵਾਲਾ ਵੀਰੇ।
ਹਾਂ, ਬੁਰਜ ਹਰੀ ਸਿੰਘ ਵਾਲਾ।
ਹਾਂਜੀ ਵੀਰੇ,
ਅੱਛਾ, ਉਹ ਹਰੀਕੇ ਬੁਰਜ ਉਲਟੇ ਹੋ ਗਿਆ ਦੀ ਕੰਮ ਹੈ ਨਾ।
ਉਲਟੇ। ਹਾਂਜੀ ਵੀਰੇ,
ਆ ਬੁਰਜ ਹਰੀ ਸਿੰਘ ਵਾਲਾ ਪਿੰਡ ਆ ਸੱਜਣੋ, ਬਾਈ ਦਾ ਥੋੜੀ ਮਿਸਟੇਕ ਲੱਗ ਗਈ ਸੀ। ਹਰੀਕੇ ਬੁਰਜ ਮੇਰਾ ਖਿਆਲ ਆ ਹੋਰ ਪਿੰਡ ਆ ਕੋਈ, ਹੈ ਨਾ?
ਹਾਂ ਹਾਂਜੀ। ਹੋਰ
ਹਾਂ, ਆਹ ਕੱਟਾ ਬਾਈ ਕੋਲੇ ਸੇਲ ਆ। ਤਰਸੇ ਇਹਦੇ ਤੇ ਮਾਰਦੇ ਕੈਮਰਾ ਸੱਜਣਾ, ਇੱਕ ਪਾਸੇ ਹੋ ਜਾ, ਲੈ ਇਹਨੂੰ ਦਿਖਾ ਦੇ ਸਮਾਰ ਕੇ ਹਰੇਕ ਪੱਖ ਤੋਂ। ਉਮਰ ਕਿੰਨੀ ਆ ਬਾਈ ਇਹਦੀ?
ਇਹਦੀ ਵੀਰੇ ਉਮਰ ਅਠਾਰਾਂ ਮਹੀਨੇ ਦੀ ਆ।
ਕੁੱਲ ਅਠਾਰਾਂ ਮਹੀਨੇ। ਤਰਸ ਬਾਡੀ ਬੂਡੀ ਦਿਖਾ ਦੇ ਓਏ, ਬਾਡੀ ਬੂਡੀ ਦੀ ਲੰਬਾਈ ਲੰਬੂਈ ਦਿਖਾ ਦੇ।
ਹਾਂ
ਤੇ ਮੇਨ ਗੱਲ ਆ ਯਾਰ, ਇਹ ਆ ਗਿਆ ਬਾਈ ਜਮਾ ਪਿਓਰ nili ravi ਦਾ ਕੱਟਾ ਆ ਗਿਆ, ਜਿਵੇਂ ਆਪਾਂ ਕਹਿੰਦੇ ਨੇ ਵੀ ਪਿਓਰ ਨੀਲੀ ਦਾ, ਉਹ ਗੱਲਬਾਤ ਆ।
ਹਾਂਜੀ ਵੀਰੇ, ਹਾਂਜੀ ਵੀਰੇ।
ਲੈ ਇੱਕ ਵਾਰੀ ਖੋਲ ਕੇ ਤੋਰ ਦੇ ਬਾਈ ਇਹਨੂੰ, ਨਾਲ ਨਾਲ ਦੀ ਡਿਟੇਲ ਵੀ ਦੱਸਦੀ। ਉਮਰ ਬਾਈ ਇਹਦੀ ਹੋਊਗੀ ਅਠਾਰਾਂ ਮਹੀਨੇ ਤੇ ਮਦਰ ਦਾ ਰਿਕਾਰਡ ਇਹਦਾ ਕੀ ਆ ਤੇ ਫਾਦਰ ਕਿਹੜਾ ਇਹਦਾ, ਟੋਟਲ ਜਾਣਕਾਰੀ ਲੈਣੇ ਆ।
ਵੀਰੇ
ਫਾਦਰ ਕਿਹੜਾ ਬਾਈ ਇਹਦਾ?
ਇਹਦਾ ਫਾਦਰ ਹੈਗਾ ਵੀਰੇ ਹਰੀਕੇ ਵਾਲਾ ਡਾਇਮੰਡ।
ਹਰੀਕਾ ਦਾ ਡਾਇਮੰਡ। ਉਹ ਚੀਜ਼ ਦੀ ਗਾਰੰਟੀ ਦੇ ਦਾਂਗੇ ਬਾਈ ਆਪਾਂ।
ਹਾਂਜੀ ਵੀਰੇ, ਉਹ ਹੁਣ ਸੀਮਨ ਸੀਗਾ ਆਪਣੇ ਕੋਲੇ ਪਿਆ, ਉਹ ਗੁੰਮ ਗਿਆ ਵੀਰੇ। ਨਹੀਂ ਆਪਾਂ ਪੂਰਾ ਰਿਕਾਰਡ ਸੀਗਾ ਆਪਣੇ ਕੋਲੇ ਰੱਖਿਆ ਹੋਇਆ ਇਹਨਾਂ ਦਾ, ਸਫਾਈ ਸਫੂਈ ਜੀ ਕੀਤੀ ਸੀ, ਉਹ ਕਿਤੇ ਘਰੋਂ ਹੀ ਗੁੰਮ ਗਏ।
ਅੱਛਾ ਜੀ, ਠੀਕ ਹੈ ਜੀ।
ਨਹੀਂ ਇਹਨਾਂ ਕੋਲ ਸਾਰਾ ਰਿਕਾਰਡ ਸੀ ਆਪਣੇ ਆਪ ਦੇ ਘਰ ਦੇ।
ਉਹ ਉਦਾਂ ਜੇ ਗੱਲ ਕਰ ਲਈਏ ਵੀ ਆਪਾਂ ਕਿਸੇ ਚੰਗੇ ਡਾਕਟਰ ਤੋਂ ਲਵਾਇਆ ਵੀ ਜਿਹੜਾ ਸੀਮਨ ਲੱਗਿਆ ਇਹਦੇ ਤੇ ਉੱਤੇ ਤੋਂ ਸੱਜਣੋ ਇਹਦੀ ਬਾਡੀ ਬੂਡੀ ਵੀ ਦੇਖ ਸਕਦੇ ਹੋ ਬਾਈ, ਬਾ ਕਮਾਲ ਬਾਡੀ ਹੈ ਇਹਦੀ।
ਹਾਂਜੀ ਵੀਰੇ। ਹਾਂਜੀ ਵੀਰੇ।
ਤੇ ਮੇਨ ਗੱਲ ਆ ਜਿਹੜੀ ਇਹ ਹੈਗਾ ਹਰੀਕੇ ਵਾਲੇ ਹਰੀਕੇ ਵਾਲੇ ਡਾਇਮੰਡ ਦਾ, ਹਰੀਕੇ ਪੱਤਨ ਵਾਲਾ ਡਾਇਮੰਡ ਸਾਰਾ ਨੀਲੀ ਰਾਵੀ ਦਾ।
ਹਾਂਜੀ ਵੀਰੇ।
ਜਿਹੜੇ ਸੱਜਣ ਨੀਲੀ ਰਾਵੀ ਬਾਰੇ ਥੋੜੀ ਬਹੁਤੀ ਜਾਣਕਾਰੀ ਰੱਖਦੇ ਨੇ ਉਹ ਬਾਈ ਹਰੀਕੇ ਵਾਲੇ ਡਾਇਮੰਡ ਨੂੰ ਜਾਣਦੇ ਨੇ। ਮੇਰਾ ਖਿਆਲ ਹੈ ਉਹਦੀ ਮਦਰ ਦਾ ਵੀ ਵੀਹ ਪਲੱਸ ਦੀ ਰਿਕਾਰਡ ਆ ਬਾਈ, ਹਨਾ?
ਹਾਂਜੀ ਹਾਂਜੀ ਵੀਰੇ।
ਆ ਇਹਦੀ ਮਦਰ ਥੱਲੇ ਦੁੱਧ ਕਿੰਨਾ ਕੁ ਬਾਈ?
ਇਹਦੀ ਮਦਰ ਥੱਲੇ ਵੀਰੇ ਸੋਲਾਂ ਪਲੱਸ ਆ।
ਸੋਲਾਂ ਪਲੱਸ ਚੱਲਦੀ ਆ। ਸੂਆ ਕਿਹੜਾ ਉਹਦਾ?
ਹਾਂਜੀ, ਉਹਦਾ ਵੀਰੇ ਹੁਣ ਤੀਜਾ ਸੂਆ ਸੂਣਾ ਉਹਨੇ।
ਤੀਜਾ ਸੂਣਾ, ਦੂਜੇ ਸੂਏ ਦਾ ਰਿਕਾਰਡ ਆ ਸੱਜਣੋ ਸੋਲਾਂ ਪਲੱਸ ਦਾ, ਕਿਉਂਕਿ ਤੀਜੇ ਸੂਏ ਤੁਹਾਨੂੰ ਪਤਾ ਵੀ ਬਦਲਣ ਦੀ ਗੁੰਜਾਇਸ਼ ਹੁੰਦੀ ਆ, ਅਠਾਰਾਂ ਦੇ ਦੇ, ਵੀਹ ਦੇ ਦੇ, ਉਹ ਹਨਾ ਬਾਈ ਅੱਗੇ ਸੇਵਾ ਦਾ।
ਹਾਂਜੀ ਵੀਰੇ।
ਤੇ ਪਸ਼ੂ ਜਿਹੜੀ ਮੇਨ ਗੱਲ ਹੁੰਦੀ ਆ ਯਾਰ ਸਹੀ ਸਲਾਮਤ ਸੂਪੇ ਹਨਾ, ਉਹੀ ਗੱਲ ਆ ਵੀ ਬਾਡੀ ਬੂਡੀ 'ਚ ਕੋਈ ਕਮੀ ਨਹੀਂ।
ਹਾਂਜੀ ਵੀਰੇ। ਸਹੀ ਤੰਦਰੁਸਤ ਦਾ ਵੀਰੇ। ਹਾਂਜੀ ਵੀਰੇ।
ਜਿਵੇਂ ਪਿਓਰ ਨੀਲੀ ਦੇ ਵਿੱਚ ਹੁੰਦਾ ਨਾ ਵੀ ਇੱਥੇ ਤੋਂ ਪਿੱਠ ਪੁੱਠ ਚੌੜੀ ਪਿੱਠ ਦਾ ਕੱਟਾ ਹੈ ਤੇ ਪਲਿਆ ਸਮਿਆ ਚੰਗਾ ਤੇ ਚੌੜੇ ਢਾਂਚੇ ਦਾ। ਜਿਹੜੀ ਮੇਨ ਗੱਲ ਆ ਨੀਲੀ ਦੇ ਜਿਵੇਂ ਜਾਨਵਰ ਬਾਈ ਕਰੀ ਆਏ ਨੂੰ ਮਾੜਾ ਜਿਹਾ ਥੋੜਾ ਜਿਹਾ ਹਾਂ ਡਰਦਾ ਜ਼ਰੂਰ ਆ। ਜਿਵੇਂ ਨੀਲੀ ਦੇ ਆਪਾਂ ਕਹਿ ਦਿੰਦੇ ਹੁੰਦੇ ਵੀ ਜਾਨਵਰ ਹੁੰਦੇ ਨੇ ਜਾਂ ਬੁੱਲ ਹੁੰਦੇ ਨੇ, ਤੁਸੀਂ ਮੇਲਿਆਂ ਤੇ ਦੇਖਦੇ ਹੋ, ਉਹ ਉੱਤੋਂ ਬਾਈ ਚੌੜੇ ਢਾਂਚੇ ਦੇ ਹੁੰਦੇ ਨੇ ਹਨਾ।
ਹਾਂਜੀ ਵੀਰੇ।
ਆ ਕੱਦ ਇਹਨਾਂ ਦਾ ਦਰਮਿਆਨਾ ਹੁੰਦਾ, ਢਾਂਚਾ ਚੌੜਾ ਹੁੰਦਾ।
ਹਾਂਜੀ ਹਾਂਜੀ ਵੀਰੇ।
ਤੇ ਬਾਕੀ ਸਿੰਗ ਸੁੰਗ ਵੀ ਸੱਜਣੋਂ ਬਿਲਕੁਲ ਕੁੰਡਾ ਕਰਦਾ ਆਉਂਦਾ। ਤੇ ਇਹਦਾ ਰੇਟ ਵੀ ਕਰਾਉਣੇ ਆ ਬਾਈ ਤੋਂ ਆਪਾਂ। ਇੱਕ ਵਾਰੀ ਬਾਈ ਦੇ ਸਾਰੇ ਜਾਨਵਰ ਦਿਖਾ ਦਈਏ, ਨਾਲੇ ਇਹਦੀ ਮਦਰ ਵੀ ਦਿਖਾਊਂਗਾ। ਉਹ ਹੈਗੀ ਇਸ ਟਾਈਮ ਗੱਬਣ ਬਾਈ ਲਵੇ ਖੜੀ ਆ। ਲੈ ਹੁਣ ਤਰਸ ਆ ਨਗੀਨੇ ਤੇ ਮਾਰਦੇ ਕੈਮਰਾ, ਛੋਟੇ ਨਗੀਨੇ ਤੇ ਮਾਰਦੇ ਬਾਈ। ਚਗਾਲੀ ਇਹ ਵੀ ਕਰੀ ਜਾਂਦੀ ਆ, ਠੰਡੇ ਸੀਲ ਹੁੰਦੇ ਨੇ ਬਾਈ ਇਹ ਨਾ।
ਹਾਂਜੀ, ਪੂਰੇ ਠੰਡੇ ਸੀ ਲਈ।
ਇਹ ਕਿਹੜੇ ਸੀਮਨ ਦੀ ਆ ਬਾਈ?
ਇਹ ਲਾਹੌਰੀ ਸਾਂਧੀ ਆ ਵੀਰੇ।
ਇਹ ਆ ਗਈ ਲਾਹੌਰੀ ਦੀ।
ਹਾਂਜੀ ਵੀਰੇ।
ਬਈ ਰਿਜ਼ਲਟ ਚੰਗਾ ਲਾਹੌਰੀ ਦਾ ਹਨਾ।
ਹਾਂਜੀ ਵੀਰੇ।
ਹਾਂ ਰਿਜ਼ਲਟ ਚੰਗਾ ਇਹਦੀ। ਇਹਦੀ ਵੀ ਬੈਕ ਤੋਂ ਦਿਖਾ ਦੇ ਬਣਤਰ ਤਰਸ। ਇਹ ਇਹ ਵੀ ਚੌੜੇ ਪਿੱਠ ਪੁੜੇ ਦੀ ਚੰਗੀ ਕੱਟੀ ਤਿਆਰ ਹੋਊਗੀ ਆਉਣ ਵਾਲੇ ਸਮੇਂ ਦੇ ਵਿੱਚ। ਝੋਲੀ ਝੂਲੀ ਵੀ ਚੰਗੀ ਆ, ਆਉਂ ਥੋੜੀ ਜਿਹੀ ਸ਼ਰਾਰਤੀ ਜ਼ਰੂਰ ਆ। ਇਹ ਆ ਗਈ ਲਾਹੌਰੀ ਦਾ ਰਿਜ਼ਲਟ। ਤੇ ਹੁਣ ਮਾਰਦੇ ਆਹ ਅਗਲੇ ਜਾਨਵਰ ਤੇ,
ਇਹ ਵੀਰੇ ਇਹਦੀ ਮਦਰ ਆ ਕੱਟੇ ਦੀ।
ਆਹ ਲਾਹੌਰੀ ਵਾਲੀ ਦੀ।
ਹਾਂਜੀ ਵੀਰੇ।
ਹਾਂ ਇਹ ਇਹ ਕੱਟੀ ਦੀ ਮਦਰ ਆ ਤੇ ਕੱਟੇ ਦੀ ਮਦਰ ਵੀ ਅਗਲੇ ਨੰਬਰ ਤੇ ਖੜੀ ਆ, ਉਹ ਵੀ ਦਿਖਾਊਂਗਾ। ਇਹ ਕਿਹੜਾ ਸੂਆ ਸੂਈ ਹੋਈ ਆ ਬਾਈ ਹੁਣ?
ਇਹ ਵੀਰੇ ਪੰਜਵਾਂ ਸੂਆ ਛੇਵੇਂ ਲਈ ਗੱਭਣ ਆਉਣਾ।
ਅੱਛਾ, ਪੰਜਵਾਂ ਸੂਈ ਆ ਨਾ।
ਹਾਂਜੀ ਵੀਰੇ। ਹਾਂਜੀ
ਬਾਡੀ ਬੂਡੀ ਮੈਂ ਨਹੀਂ ਚੰਗੀ ਪਈ ਆ ਯਾਰ ਹਨਾ।
ਹਾਂ ਵੀਰੇ, ਆਪਾਂ ਚਾਰ ਪੈਂਦਾ ਕਰਕੇ ਮੱਕੀ ਦਾ, ਉਹਦੇ ਨਾਲ ਹੀ ਵਧੀਆ ਸਿਹਤ ਸੋਹਣੀ ਸੀ।
ਅੱਛਾ ਬਾਡੀ ਬੂਡੀ ਲੈ ਅਗਲੇ ਬੰਨੇ ਤਰਸ ਫੇਸ ਕੁਆਲਿਟੀ ਵੀ ਕਰਾ ਦੀ ਚੈੱਕ ਇਹਦੀ ਇੱਕ ਵਾਰੀ। ਤੇ ਅੱਖ ਉੱਖ ਵੀ ਜਿਵੇਂ ਆਪਾਂ ਨੀਲੀ ਵਾਲੀ ਕਹਿ ਲੈਣਾ ਵੀ ਪਿਓਰ ਪਿਓਰ ਗੁਲਾਬੀ ਅੱਖ ਆ ਹਨਾ, ਇੱਥੇ ਤੋਂ ਚੈੱਕ ਕਰ ਸਕਦੇ ਹੋ।
ਹਾਂਜੀ ਵੀਰੇ, ਦੋਹੇ ਅੱਖਾਂ ਪੂਰੀਆਂ ਵੀਰੇ, ਪਿਓਰ ਸਾਰੇ ਜਾਨਵਰਾਂ ਦੀ ਪਿਓਰਟੀ ਚ।
ਹਾਂ ਆ ਸਾਰੇ ਜਾਨਵਰ ਯਾਰ ਪਿਓਰ ਨੇ ਬਾਈ ਦੇ। ਜੇ ਗੱਲ ਕਰ ਲੈ, ਇਹਨੇ ਪੀਕ ਲੈਵਲ ਤੇ ਦੁੱਧ ਕਿੰਨਾ ਕੁ ਕੱਢਿਆ ਬਾਈ?
ਇਹਨੇ ਵੀਰੇ ਜਾਣੀ ਦੀ ਆਪਦੇ ਤੀਜੇ ਕੁ ਸੂਏ ਚ ਜਾਣੀ ਚੌਥੇ ਸੂਏ ਚ ਵਧੀਆ ਜਾਣੀ ਸੋਲਾਂ ਪਲੱਸ ਹੀ ਇਹ ਦਿੰਦੀ ਸੀਗੀ।
ਹਾਂਜੀ, ਅੱਛਾ ਸੋਲਾਂ ਪਲੱਸ ਹੀ ਇਹ ਦਿੰਦੀ ਰਹੀ ਆ ਹਨਾ।
ਹਾਂ ਵੀਰੇ। ਹਾਂਜੀ ਵੀਰੇ।
ਅੱਛਾ ਇਹਦੀ ਨੀਲੀ ਦੀ ਬਾਈ ਪਛਾਣ ਕਿਵੇਂ ਹੁੰਦੀ ਆ ਓਰੀਜਨਲ ਦੀ ਜੇ ਆਪਾਂ ਗੱਲ ਕਰ ਲਈਏ?
ਨੀਲੀ ਦੀ ਵੀਰੇ ਹੁਣ ਇਹਦੇ ਚਾਰੇ ਪੈਰਾਂ ਤੇ ਹੁੰਦਾ ਵਾਈਟ ਹੁੰਦੇ ਆ ਤੇ ਮੱਥਾ ਜਾਂ ਟੇਢਾ ਕੱਟ ਹੁੰਦਾ, ਅੱਖਾਂ ਹੋ ਗਈਆਂ ਤੇ ਮੂਹਰਿਓਂ ਗੋਡੀ ਦੀ ਨੀਵੀਂ ਹੋ ਗਈ, ਮਗਰ ਉੱਚੀ ਹੁੰਦੀ ਹੈ ਵੀਰੇ।
ਹਾਂਜੀ ਹਾਂਜੀ ਹਾਂਜੀ, ਠੀਕ ਆ ਗੱਲ। ਹਾਂਜੀ ਹਾਂਜੀ, ਲੈ ਇੱਥੇ ਤੋਂ ਤਰਸ ਦਿਖਾ ਦੇ ਵੀ ਅਗਲੀ ਲੱਤ ਜਿਹੜੀ ਇਹਦੀ ਹੁੰਦੀ ਆ ਮੋਹਰਾ ਦੇ ਮੁਕਾਬਲੇ ਛੋਟੀ ਹੁੰਦੀ ਆ ਤੇ ਜਿਹੜਾ ਮਾਸ ਹੁੰਦਾ ਬਾਹੂ ਲੱਤਾਂ ਦੇ ਵਿਚਾਲੇ ਉਹ ਬਾਈ ਭਾਰੀ ਹੁੰਦਾ ਹਨਾ।
ਹਾਂਜੀ ਹਾਂਜੀ ਵੀਰੇ। ਭਾਰੀ ਹੁੰਦਾ ਵੀਰੇ। ਹਾਂਜੀ ਵੀਰੇ।
ਹਾਂ, ਨੀਲੀ ਦੇ ਬਾਈ ਜਿੰਨੀ ਕੁ ਜਾਣਕਾਰੀ ਆਪਾਂ ਨੂੰ ਹੈਗੀ ਹਨਾ, ਉਨੀ ਕੁ ਤੁਹਾਡੇ ਨਾਲ ਸਾਂਝੀ ਕਰ ਦਾਂਗੇ।
ਹਾਂਜੀ ਵੀਰੇ।
ਤੇ ਥਣ ਥਣੌਟ ਵੀ ਇਹਨਾਂ ਦੇ ਬਾਈ ਮੋਟਾ ਲੱਗਿਆ ਹੁੰਦਾ, ਦੂਰਾ ਥਣ
ਮੋਟਾ ਲੱਗਿਆ ਹੁੰਦਾ, ਆਮ ਨਾਲੋਂ ਵੱਡਾ ਹੁੰਦਾ ਥਣ ਥੋੜਾ ਜਿਹਾ ਵੀਰੇ, ਜ਼ਿਆਦਾ ਵੀ ਵਧੀਆ ਚਵਾਈ ਵਾਲੇ ਥਣ ਹੁੰਦੇ।
ਆਮ ਨਾਲੋਂ ਥੋੜਾ, ਹਾਂ ਵੀ ਥੋੜਾ ਲੰਬਾਈ 'ਚ ਤੇ ਮੋਟਾ, ਮਤਲਬ ਚਬਾਈ ਉਹਦੀ ਫੋਕੀ ਹੁੰਦੀ ਆ ਬਾਈ ਹਨਾ।
ਹਾਂ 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 ਵੀਰੇ।
ਲੈ ਹੁਣ ਅਗਲੀ ਝੋਟੀ ਤੇ ਮਾਰ ਦੇ ਤਰਸ ਕੈਮਰਾ, ਇਹਦੀ ਅੱਖ ਉੱਖ ਚੈੱਕ ਕਰਾ ਦੇ, ਇਹਦੀ ਫੇਸ ਕੁਆਲਿਟੀ ਚੈੱਕ ਕਰਾ ਦੇ। ਇਹ ਉਹ ਕੱਟੇ ਦੀ ਮਦਰ ਆ ਬਾਈ, ਤੀਜਾ ਸੂਆ ਸੂਗੀ। ਇਹ ਹੁਣ ਕਿੰਨੇ ਟਾਈਮ ਦੀ ਸੂਈ ਹੋਈ ਆ ਬਾਈ?
ਇਹ ਵੀਰੇ ਹੁਣ ਸੱਤ ਮਹੀਨੇ ਹੋ ਗਏ ਇਹਨੂੰ ਵੀਰੇ। ਪੰਜ।
ਅੱਛਾ, ਸੱਤ ਮਹੀਨੇ ਸੂਈ ਨੂੰ ਹੋ ਗਏ, ਪੰਜਾਂ ਮਹੀਨਿਆਂ ਦੀ ਹੈਗੀ ਆ ਇਹ ਗੱਭਣ।
ਹਾਂਜੀ ਵੀਰੇ। ਹਾਂਜੀ ਵੀਰੇ।
ਪੰਜਾਂ ਦੀ ਗੱਭਣ, ਥੱਲੇ ਦੁੱਧ ਕਿੰਨਾ ਰੈਡੀ ਆ ਹੁਣ?
ਇਹਦੇ ਥੱਲੇ ਵੀਰੇ ਹੁਣ ਅੱਠ ਕਿਲੋ ਦੁੱਧ ਆ ਵੀਰੇ, ਇੱਕ ਟੰਗ ਪਾ ਲਈ ਸੀਗੀ ਆਪਾਂ ਤੇ ਜਾਣੀ ਸੋਲਾਂ ਇਹਨੇ ਪਲੱਸ ਹੀ ਆਪਣੇ ਕੋਲੇ ਚਲਾਇਆ ਦੁੱਧ।
ਅੱਛਾ ਠੀਕ ਆ ਗੱਲ।
ਹਾਂਜੀ ਵੀਰੇ।
ਇੱਕ ਡੰਗ ਆਪਾਂ ਨੇ ਇਹ ਪਾ ਲਈ, ਦੋਏ ਡੰਗ ਵੀ ਮਿਲਦੀ ਆ।
ਦੋਹੇ ਡੰਗ ਵੀ ਮਿਲਦੀ ਆ ਵੀਰੇ।
ਫਿਰ ਕੀ ਸਮੱਸਿਆ ਪੈ ਗਈ ਸੱਜਣਾ ਯਾਰ? ਲੋਕ ਤਾਂ ਕਹਿੰਦੇ ਨੇ ਦੋਏ ਡੰਗ ਮੱਝਾਂ ਮਿਲਣ ਸਾਡੀਆਂ।
ਨਹੀਂ ਹੁਣ ਮੇਰੇ ਮੈਂ ਚੋਣ ਵਾਲਾ ਇਕੱਲਾ ਹੀ ਆ, ਮੈਂ ਹੀ ਚੋਣੀਆਂ ਹੁੰਦੀਆਂ ਨੇ ਮੈਂ।
ਉਹ ਫਿਰ ਦੋ ਹੀ ਮੱਝਾਂ ਨੇ, ਚੋਬਰ ਤਾਂ ਹੈਗਾ ਚੋ ਦੇਗਾ।
ਹਾਂਜੀ। ਨਹੀਂ ਚ ਮੈਂ ਕਈ ਵਾਰੀ ਕਿਤੇ ਬਾਹਰ ਅੰਦਰ ਕਿਤੇ ਹੋ ਗਿਆ, ਉਹ ਫਿਰ ਮੈਨੂੰ ਐਂ ਵੀ ਇੱਕ ਡੰਗ ਚਲੋ ਬੰਦਾ ਵੇਲਾ ਕੋਲਾ ਹੋ ਜਾਂਦਾ ਤੇ ਆਪਦਾ ਕੋਈ ਕੰਮ ਧੰਦਾ ਕਰਨਾ, ਫਿਰ ਇੱਕ ਡੰਗ ਦਾ ਚੋਈ ਲੈਂਦਾ ਵਾ ਸਵੇਰ ਦੇ ਟਾਈਮ।
ਠੀਕ ਹੈ ਗੱਲ, ਠੀਕ ਹੈ ਗੱਲ।
ਮੈਂ ਹੁਣ ਸ਼ਾਮ ਦੇ ਟਾਈਮ ਛੱਡੀਆਂ ਹੋਈਆਂ, ਸਵੇਰ ਦੇ ਟਾਈਮ ਹੀ ਪਾ ਲੈਣਾ
ਪਰ ਜਿੱਦੇ ਤਾਜ਼ੀਆਂ ਸੂਪੀਆਂ।
ਤਾਜ਼ੀਆਂ। ਫਿਰ ਵੀਰੇ ਦੋਹੇ ਨਾਲ ਆਪਾਂ ਕਰੀਦਾ ਪੂਰੀ ਮਿਹਨਤ ਉਹਨਾਂ ਟਾਈਮ ਦੱਬ ਕੇ।
ਅੱਛਾ ਅੱਛਾ, ਉਹ ਮਹਾ ਕਿਤੇ ਫਿਰ ਤਾਜ਼ੀ ਨੂੰ ਵੀ ਨਾ ਕਹਿੰਦੀ ਵੀ ਇੱਕ ਡੰਗੀ ਚੋਲਿਆ ਕਰਾਂਗੇ।
ਨਾ ਨਾ ਵੀਰੇ, ਹੁਣ ਤਾਜ਼ੀਆਂ ਦਾ।
ਲੈ ਸੱਜਣਾ, ਬਾਈ ਨੂੰ ਮੈਂ ਮਖੌਲ ਕਰਦਾ, ਮੈਂ ਕਿਤੇ ਤਾਜ਼ੀ ਨੂੰ ਵੀ ਨਾ ਕਹਿੰਦੀ ਸੱਜਣਾ ਵੀ ਇੱਕ ਡਾਂਗੇ ਚੋਲਿਆ ਕਰਾਂਗੇ ਓਏ। ਤੇ ਮੇਨ ਗੱਲ ਇਹਨਾਂ ਦੀ ਠੰਡੀ ਸੀਲ ਨਸਲ ਦੀ ਇਹ ਹੁੰਦੀ ਆ, ਹਲੇ ਵੀ ਚਗਾਲੀ ਕਰੀ ਜਾਂਦੇ, ਜਿਵੇਂ ਪਰਾਇਆ ਬੰਦਾ ਲਾ ਲਓ ਹਨਾ, ਬਾਹਰੋਂ ਅਸੀਂ ਇਹਦੇ ਵਾਸਤੇ ਨਵੇਂ ਆ, ਇਹਨੂੰ ਕੋਈ ਸਮੱਸਿਆ ਨਹੀਂ, ਬੜੇ ਆਰਾਮ ਨਾਲ ਚਗਾਲੀ ਕਰੀ ਜਾਂਦੇ ਆ ਖੜੀ। ਤੇ ਮੇਨ ਗੱਲ ਆ ਜਿਹੜੀ ਯਾਰ ਪੰਜਾਬ ਦੀ ਬਾਈ ਇਹ ਮੂਲ ਨਸਲ ਆ ਜਿਹੜੀ ਲੁਪਤ ਹੁੰਦੀ ਜਾਂਦੀ ਆ ਹਨਾ, ਜੇ ਆਪਾਂ ਗੱਲ ਕਰ ਲਈਏ ਵੀ ਹੁਣ ਥੋੜਾ ਜਿਹਾ ਬੀਐਫਏ ਮੇਲੇ ਕਰਕੇ ਰੁਝਾਨ ਬਣ ਗਿਆ ਹਨਾ।
ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ। ਹਾਂਜੀ ਵੀਰੇ, ਸ਼ੌਂਕ ਬਣ ਗਿਆ ਉਹਦੇ ਕਰਕੇ ਦੇਖਦੇ ਆ, ਫਿਰ ਰੱਖਣ ਨੂੰ ਕਰਦਾ ਵੀ ਹਾਂ ਵਧੀਆ ਰੱਖੀਏ ਚੀਜ਼।
ਹਾਂ, ਨੀਲੀ ਰਾਵੀ ਹੁਣ ਸੱਜਣੋ ਜਿਵੇਂ ਆਪਾਂ ਗੱਲ ਕਰ ਲਈਏ ਗੋਪੀ ਬੰਨ ਵਾਲੇ ਡਾਕਟਰ ਜਗਜੀਤ ਸਿੰਘ ਜੀ ਨੇ, ਉਹ ਵੀ ਆਪਣੇ ਸੱਜਣ ਨੇ, ਉਹਨਾਂ ਦਾ ਬਈ ਬਹੁਤ ਮਤਲਬ ਯੋਗਦਾਨ ਰਿਹਾ ਮੇਲੇ। ਜਿਵੇਂ ਉਪਲੀ ਤੋਂ ਸਰਪੰਚ ਸਾਹਿਬ ਹੋ ਗਏ ਉਪਲੀ ਵਾਲੇ ਹਨਾ, ਉਹਨਾਂ ਦੇ ਫਾਰਮ ਤੇ ਵੀ ਆਪਾਂ ਗਏ ਤੇ ਪਿਛਲੇ ਦਿਨੀ, ਉਹਨਾਂ ਕੋਲ ਵੀ ਚੰਗੀ ਬਰੀਡ ਹੈ ਤੇ ਉਹਨਾਂ ਦਾ ਵੀ ਸਹਿਯੋਗ ਆ। ਜਿਵੇਂ ਫਤਿਹਗੜ੍ਹ ਛੰਨ ਵਾਲੇ ਸੀਰੇ ਹੋਰੀ, ਹੋਰ ਕਾਫੀ ਸੱਜਣ ਨੇ, ਬਾਈ ਭਿੰਦੀ ਸਿੱਧੂ ਆ ਗਿਆ ਜਿਵੇਂ ਪ੍ਰਧਾਨ ਆ ਹਨਾ, ਵੀ ਉਹਨਾਂ ਦਾ ਬਾਈ ਇਹ ਚੰਗਾ ਉਪਰਾਲਾ ਹੈ। ਤੇ ਬੇਨਤੀ ਲੋਕਾਂ ਨੂੰ ਇਹੀ ਕਰੂੰਗਾ ਵੀ ਬਾਈਆਂ ਦਾ ਯਾਰ ਸਾਥ ਦਿਓ ਹਨਾ, ਵੱਧੋ ਵੱਧ ਸਾਥ ਦਿਓ, ਕਿਉਂਕਿ ਐਡੇ ਵੱਡੇ ਲੈਵਲ ਦਾ ਮੇਲਾ ਇਸ ਤੋਂ ਪਹਿਲਾਂ ਮੇਰਾ ਖਿਆਲ ਆ ਪੀਡੀਐਫ ਨੇ ਕਰਾਇਆ ਹਨਾ।
ਹਾਂਜੀ ਵੀਰੇ। ਹਾਂਜੀ, ਪੀਡੀਐਫ ਨੇ ਕਰਾਇਆ।
ਹਾਂ, ਪੀਡੀਐਫ ਵਾਲੇ ਜੇ ਗੱਲ ਕਰ ਲਈ ਬਈ ਐਚ ਐਫ ਗਾਵਾਂ ਨੂੰ ਸੱਤਰ ਲੀਟਰ ਤੱਕ ਲੈ ਗਏ ਹਨਾ।
ਹਾਂਜੀ ਹਾਂਜੀ ਵੀਰੇ, ਉਹਨਾਂ ਨੇ ਬਹੁਤ ਸਹਿਯੋਗ ਆ, ਉਹਨਾਂ ਦੇ ਨਾਲ ਹੀ ਕੰਮ ਵੱਡੇ ਲੈਵਲ ਤੇ ਚੱਲਦਾ।
ਹਾਂ ਹਾਂ, ਬਾਕੀ ਜਿਵੇਂ ਮਤਲਬ ਬਾਈ ਹੋਰੀ ਦੱਸਦੇ ਨੇ ਵੀ ਬੀਐਫਏ ਦੇ ਮੈਂਬਰਸ਼ਿਪ ਵੀ ਵੱਧੋ ਵੱਧ ਲੋਕ ਉਹਦੇ ਮੈਂਬਰ ਬਣੋ, ਕਿਉਂਕਿ ਉੱਥੇ ਤੋਂ ਫਿਰ ਸੀਮਨ ਲੈਣ ਚ ਤੁਹਾਨੂੰ ਆਸਾਨੀ ਹੋ ਜੂ, ਜਿਵੇਂ ਨੀਲੀ ਦੇ ਲਾ ਲਓ, ਮੋਹਰਾ ਦੇ ਲਾ ਲਓ ਤੇ ਗਾਵਾਂ ਦੇ ਲਾ ਲਓ ਹਨਾ, ਵੀ ਉਹ ਸੀਮਨ ਲੈਣ ਚ ਵੀ ਤੁਹਾਨੂੰ ਸੱਜਣੋਂ ਉੱਥੋਂ ਆਸਾਨੀ ਹੋ ਜੂ। ਤੇ ਵੱਧੋ ਵੱਧ ਉਹਨਾਂ ਦਾ ਸਹਿਯੋਗ ਕਰੋ ਯਾਰ, ਤਾਂ ਜੋ ਮੇਲਾ ਵੀ ਹੋਰ ਵੀ ਵੱਧ ਚੜ ਕੇ ਅਗਲੇ ਸਾਲ ਕਰਾਇਆ ਜਾਵੇ ਹਨਾ।
ਹਾਂਜੀ ਵੀਰੇ, ਇਹ ਤਾਂ ਹੈ।
ਤੇ ਹੁਣ ਆ ਜਾ ਤਰਸ ਕੱਟੇ ਤੇ ਲਿਆ, ਕੱਟੇ ਦਾ ਹਜੇ ਰੇਟ ਵੀ ਕਰਾਉਣਾ ਆਪਾਂ ਨੇ ਬਾਈ ਤੋਂ। ਲੈ ਇੱਥੇ ਤੋਂ ਕੱਟੇ ਨੂੰ ਇੱਕ ਵਾਰੀ ਫੇਰ ਦਿਖਾ ਦੇ, ਕਿਉਂਕਿ ਆਪਣਾ ਮੰਤਵ ਵੀ ਇਹ ਹੁੰਦਾ ਸੱਜਣ ਕੋਲੇ ਪਹੁੰਚਣ ਦਾ ਵੀ ਯਾਰ ਚੀਜ਼ ਬਾਈ ਕਿਸੇ ਪੱਖ ਤੋਂ ਹਨਾ ਦਿਖਾਉਣ ਕਨੀ ਰਹਿ ਨਾ ਜਾਵੇ ਯਾਰ।
ਹਾਂਜੀ ਵੀਰੇ, ਇਹ ਤਾਂ ਹੈ।
ਆਹ ਬਾਡੀ ਬੂਡੀ ਚੰਗੀ ਆ, ਅਠਾਰਾਂ ਕੁ ਮਹੀਨਿਆਂ ਦੀ ਉਮਰ ਆ, ਮਦਰੇ ਵੀ ਆਪਾਂ ਨੇ ਤੁਹਾਨੂੰ ਦਿਖਾਤੀ। ਤੇ ਰੇਟ ਦੱਸ ਦੇ ਬਾਈ ਇਹਦਾ ਹੁਣ।
ਇਹਦਾ ਰੇਟ ਵੀਰੇ ਸੱਠ ਹਜ਼ਾਰ ਰੁਪਏ।
ਸੱਠ ਹਜ਼ਾਰ ਦਾ ਰੇਟ ਇਹਦਾ ਮੰਗਦਾ, ਤੂੰ ਦੇਵੇਂਗਾ ਕਿੰਨੇ ਦਾ?
ਆਪਾਂ ਵੀਰੇ ਪਚਵੰਜਾ ਹਜ਼ਾਰ ਦਾ ਦੇ ਦਾਂਗੇ ਵੀਰੇ, ਤੁਹਾਡੇ ਕਰਕੇ ਮਾਨਤਾ।
ਹੈ? ਅੱਛਾ, ਪਚਵੰਜਾ ਦਾ ਦੇ ਦਾਂਗੇ। ਤੇ ਕੋਈ ਇਹਦੇ ਟੈਸਟੀਕਲਾਂ 'ਚ ਡਿਫੈਕਟ ਨਹੀਂ ਹੈਗਾ, ਪੂਰੇ ਸਾਫ ਸੁਥਰੇ ਟੈਸਟੀਕਲ ਨੇ, ਚੌੜੇ ਨੇ ਤੇ ਬੈਕ ਨੂੰ ਟੈਸਟੀਕਲ ਨੇ।
ਹਾਂਜੀ ਵੀਰੇ।
ਮਤਲਬ ਕਿਸੇ ਵੀ ਪੱਖ ਤੋਂ ਯਾਰ ਕੱਟੇ 'ਚ ਕੋਈ ਵੀ ਕਮੀ ਨਹੀਂ ਹੈਗੀ, ਕਿਸੇ ਵੀ ਪੱਖ ਤੋਂ ਪਿਓਰਟੀ 'ਚ ਲਾ ਲਈਏ, ਟੈਸਟੀਕਲਾਂ ਤੋਂ ਲਾ ਕੇ।
ਹਾਂਜੀ ਵੀਰੇ।
ਕਿੰਨੇ ਕੁ ਦਾ ਛੱਡ ਦਾਂਗੇ ਆਪਾਂ?
ਪਚਵੰਜਾ ਦਾ ਤੁਹਾਡੇ ਕਹਿਣ ਕਰ ਚਲੋ ਹਜ਼ਾਰ ਪੰਜ ਸੌ ਹੋਰ ਕਰ ਦਾਂਗੇ।
ਹੋਰ ਵੀ ਛੱਡ ਦਾਂਗੇ।
ਹਾਂਜੀ, ਮਾਣ ਤਾਣ ਕਰ ਦਾਂਗੇ।
ਲੈ ਕਰ ਦਾਂਗੇ ਯਾਰ ਮਾਨਤਾਨ, ਬਾਈ ਕਹਿੰਦਾ ਇਹੀ ਜੀ ਗੱਲ ਨਹੀਂ। ਨੰਬਰ ਬੋਲ ਦੇ ਬਾਈ।
ਹਾਂ, ਨੰਬਰ ਹੈਗਾ ਵੀਰੇ ਮੇਰਾ ਅਠਾਨਵੇਂ ਸੱਤ ਅਠਾਹਠ ਤੀਹ ਚਾਰ ਪਚਾਨਵੇਂ।
ਹਾਂਜੀ, ਇੱਕ ਵਾਰੀ ਫਿਰ ਬੋਲੋ।
ਅਠਾਨਵੇਂ ਸੱਤ ਅਠਾਹਠ ਤੀਹ ਚਾਰ ਪਚਾਨਵੇਂ।
ਹਾਂਜੀ, ਆਪਣੀ ਲੋਕੇਸ਼ਨ ਦੱਸ ਦਿਓ ਬਾਈ।
ਆਪਣਾ ਹੈਗਾ ਵੀਰੇ ਜ਼ਿਲ੍ਹਾ ਲੁਧਿਆਣਾ, ਸ਼ਹਿਰ ਰਾਏਕੋਟ ਤੇ ਪਿੰਡ ਬੁਰਜਰੀ ਸਿੰਘ ਵਾਲਾ।
ਹਾਂਜੀ, ਪਿੰਡ ਬੁਰਜ ਹਰੀ ਸਿੰਘ ਵਾਲਾ।
ਹਾਂਜੀ ਵੀਰੇ।
ਬਾਕੀ ਲੈ ਸੱਜਣੋ, ਜਿਹਨੂੰ ਵੀ ਇਹ ਕੱਟਾ ਪਸੰਦ ਆਊਗਾ, ਚੰਗੀ ਨਸਲ ਬਣਾਉਣ ਵਾਲੀ ਚੀਜ਼ ਆ, ਅੱਗੇ ਜਿਹੜੇ ਘਰ 'ਚ ਵੀ ਜਾਊਗਾ ਯਾਰ ਉੱਥੇ ਬਾਈ ਇਹ ਰੰਗ ਲਾ ਦੂਗਾ, ਚੰਗੇ ਬੱਚੇ ਪਾਊਗਾ ਜਿਹੜੇ ਏਰੀਆ 'ਚ ਜਾਊਗਾ।
ਪੂਰ ਪੂਰੇ ਵਧੀਆ ਵੀਰੇ। ਹਾਂਜੀ।
ਤੇ ਬਾਕੀ ਆਪ ਵੀ ਚੰਗੇ ਸੀਮਨ ਦਾ, ਤੇ ਜਿਹਨੂੰ ਵੀ ਇਹ ਸੱਜਣੋ ਕੱਟਾ ਪਸੰਦ ਆਊਗਾ ਬਾਈ, ਤਸੱਲੀ ਕਰਕੇ ਬਾਈ ਤੋਂ ਤੁਸੀਂ ਖਰੀਦ ਸਕਦੇ ਹੋ।
ਹਾਂ।
ਧੰਨਵਾਦ ਜੀ।